ਸਾਧ ਸੰਗਤ ਜੀ, ਆਪ ਜੀ ਸਰਬੱਤ ਸੰਗਤਾਂ ਨੂੰ ਇੱਕ ਯੁੱਗ ਪੁਰਸ਼, ਮਹਾਨ ਆਤਮਾ, ਤਤਵੇਤੇ ਬ੍ਰਹਮ ਗਿਆਨੀ, ਪੂਰਨ ਸੰਤ, ਪੂਰਨ ਮਹਾਪੁਰਖ ਰਵਿਦਾਸ ਮਹਾਰਾਜ ਦੇ ਜਨਮ ਦਿਹਾੜੇ ਦੀਆਂ ਇੱਕ ਵਾਰ ਫਿਰ ਲੱਖ ਲੱਖ ਤੁਹਾਨੂੰ ਸਾਰਿਆਂ ਨੂੰ ਵਧਾਈਆਂ ਹੋਣ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਮੈਂ ਇਹ ਬੇਨਤੀ ਸੰਗਤ ਦੇ ਚਰਨਾਂ ਵਿੱਚ ਕਰਕੇ ਜਾਵਾਂ, ਰਵਿਦਾਸ ਮਹਾਰਾਜ ਜੀਆਂ ਦੀ ਫੋਟੋ, ਉਹਨਾਂ ਦਾ ਸਰੂਪ, ਸਤਪੁਰਸ਼ਾਂ ਦਾ ਕਹੀਦਾ ਸਰੂਪ, ਆਮ ਬੰਦੇ ਦੀ ਹੁੰਦੀ ਹੈ ਫੋਟੋ, ਫਰਕ ਹੈ ਪਿਆਰੇ। ਰਵਿਦਾਸ ਮਹਾਰਾਜ ਦੀ ਫੋਟੋ ਨਹੀਂ ਕਹਿਣਾ, ਕਹਿਣਾ ਰਵਿਦਾਸ ਮਹਾਰਾਜ ਦਾ ਸਰੂਪ। ਉਹਨਾਂ ਦਾ ਸਰੂਪ ਵੇਖੋ, ਕਦੇ ਦਰਸ਼ਨ ਕਰੋ। ਰਵਿਦਾਸ ਮਹਾਰਾਜ ਦੇ ਕੇਸ ਲੰਬੇ ਲੰਬੇ ਤੁਹਾਨੂੰ ਦਰਸ਼ਨ ਹੋਣ ਹੈਗੇ ਆ ਨਾ। ਕਿਤੇ ਜਗਤ ਵਿੱਚ ਫੋਟੋ ਸਰੂਪ ਇਹਨਾਂ ਸਤਪੁਰਸ਼ਾਂ ਦਾ ਵੇਖਿਆ ਵੀ ਜਿੱਥੇ ਰਵਿਦਾਸ ਮਹਾਰਾਜ ਜੀਆਂ ਦੇ ਸਿਰ ਤੇ ਕੇਸ ਨਾ ਹੋਣ? ਕੋਈ ਇੱਕ ਵੀ ਸਰੂਪ ਹੈ ਜਗਤ ਵਿੱਚ? ਨਹੀਂ। ਸਿਰ ਤੇ ਕੇਸ ਰੱਖੇ ਆ, ਦਾੜਾ ਪ੍ਰਕਾਸ਼ ਹੈ। ਉਹਨਾਂ ਤੋਂ ਫਿਰ ਸੰਗਤ ਜੀ ਉਹਨਾਂ ਦੇ ਸਰੂਪ ਤੋਂ ਹੀ ਆਪਾਂ ਮੱਤ ਲੈਣੀ ਹੈ। ਕੀ ਹਮੇਸ਼ਾ ਹੀ ਹਰ ਥਾਂ ਤੇ ਬੇਨਤੀਆਂ ਕਰਦੇ ਆ ਪਿਆਰਿਓ, ਹਮੇਸ਼ਾ ਹੀ ਹਰ ਥਾਂ ਤੇ ਬੇਨਤੀਆਂ ਕਰੀਦੀਆਂ ਨੇ ਭਾਈ, ਦਸ਼ਮੇਸ਼ ਪਿਤਾ ਦੇ ਪੁੱਤਰ ਧੀਓ ਅੰਮ੍ਰਿਤਧਾਰੀ ਹੋ ਕੇ ਜੀ। ਅਕਾਲ ਤਖਤ ਦੀ ਇਹ ਲਲਕਾਰ, ਸਾਬਤ ਸੂਰਤ ਸਿਰ ਦਸਤਾਰ। ਨੌਜਵਾਨ ਵੀਰਾਂ ਨੂੰ ਮੇਰੀ ਬੇਨਤੀ ਹੈ ਕਿ ਭਾਈ ਕੇਸ ਰੱਖੋ, ਕੇਸ ਗੁਰੂ ਦੀ ਮੋਹਰ ਹਨ। ਤੇ ਜਿਹੜਾ ਕੇਸ ਹੈ ਨਾ, ਕੇਸ ਧਾਰਨ ਕਰ ਲੇ ਜਿਸ ਮਨੁੱਖ ਨੇ, ਵਿਦਵਾਨਾਂ ਨੇ ਲਿਖਿਆ ਗੁਰਸਿੱਖੀ ਕਲਗੀ ਧਾਰ ਬਖਸ਼ੀ। ਗੁਰਸਿੱਖੀ ਬੋਲੋ ਜੀ, ਗੁਰਸਿੱਖੀ ਕਲਗੀ ਧਾਰ ਬਖਸ਼ੀ, ਨਾਲੇ ਗੁਰਾਂ ਨੇ ਸੋਹਣੇ ਕੇਸ ਬਖਸ਼ੇ ਤੇ ਨਾਲੇ ਕੇਸਾਂ ਤੇ ਸੋਹਣੀ ਦਸਤਾਰ ਬਖਸ਼ੀ। ਆਓ ਪਿਆਰਿਓ, ਦਸਤਾਰ ਧਾਰੀ ਹੋਵੋ, ਕੇਸ ਰੱਖੋ ਔਰ ਬਾਣੀ ਬਾਣੇ ਦੇ ਧਾਰਨੀ ਬਣੋ। ਗੁਰੂ ਘਰ ਜਾਣ ਦਾ ਪ੍ਰਣ ਕਰੋ ਪਿਆਰਿਓ, ਗੁਰੂ ਸਾਹਿਬ ਦੇ ਚਰਨਾਂ 'ਚ ਜਾਇਆ ਕਰੋ, ਮੱਥਾ ਟੇਕੋ ਮਹਾਰਾਜ ਨੂੰ, 2-4 ਮਿੰਟ ਬਹਿ ਕੇ ਨਾ ਮਹਾਰਾਜ ਦੀ ਹਾਜ਼ਰੀ ਜ਼ਰੂਰ ਭਰੋ। ਇਹ ਨਹੀਂ ਮੱਥਾ ਟੇਕਿਆ ਗਏ ਕਾਹਲੀ ਕਾਹਲੀ, ਓਨੇ ਪੈਰੀਂ ਵਾਪਸ ਨਹੀਂ। ਹਾਂ, ਇਹ ਗੱਲ ਮੈਂ ਜ਼ਰੂਰ ਕਹਿਣਾ ਹੁੰਦਾ ਪਿਆਰਿਓ ਕਿ ਜਿਹੜਾ ਮਹਾਰਾਜ ਜੀਆਂ ਨੂੰ ਨਾ ਕੇਵਲ ਐ ਦੋਨੇ ਹੱਥ ਜੋੜ ਕੇ ਐ ਜੇ ਮੱਥਾ ਹੀ ਟੇਕ ਲੇ ਨਾ ਐ ਮਾੜਾ ਜਿਹਾ ਹੀ, ਸਤਿਗੁਰ ਕਿਰਪਾ ਉਹ ਤੇ ਵੀ ਕਰਦੇ ਆ। ਕਈ ਤੇ ਕਹਿੰਦੇ ਆ ਨਾ ਵੀ ਜੇ ਬਾਣੀ ਨਹੀਂ ਵਿਚਾਰ ਕੇ ਪੜ੍ਹੀ, ਬਾਣੀ ਪੜ੍ਹਨ ਦਾ ਕੋਈ ਫਾਇਦਾ ਨਹੀਂ, ਮੱਥਾ ਟੇਕਣ ਦਾ ਨਾ ਨਾ ਨਾ। ਇਹ ਪਤਾ ਨਹੀਂ ਕਿੱਥੋਂ ਪੜ੍ਹ ਕੇ ਆਉਂਦੇ ਪਿਆਰਿਓ, ਕਿੱਥੋਂ ਸਿੱਖ ਕੇ, ਉਹ ਕਿਹੜੇ ਗ੍ਰੰਥਾਂ ਚੋਂ ਇਹ ਬਚਨ ਕਰਦੇ ਮੈਨੂੰ ਨਹੀਂ ਪਤਾ। ਆਪਣੇ ਦਿਮਾਗ ਦੀ ਆਪਦੀਆਂ ਬਣਾਈਆਂ ਕਹਾਣੀਆਂ ਆਪਣੀਆਂ ਕਹਾਣੀਆਂ ਸੁਣਾਈ ਜਾਂਦੀਆਂ। ਮਹਾਰਾਜ ਨੂੰ ਕੇਵਲ ਖਾਲੀ ਸਤਿਗੁਰ ਦੇ ਦਰਸ਼ਨ ਵੀ ਕਰ ਲਈਏ ਨਾ, ਕੇਵਲ ਖਾਲੀ ਦਰਸ਼ਨ ਮਹਾਰਾਜ ਦੇ, ਸਤਿਗੁਰ ਨੇ ਫਿਰ ਵੀ ਕਿਰਪਾ ਕਰਨੀ। ਮਹਾਰਾਜ ਨੂੰ ਮੱਥਾ ਟੇਕੀਏ, ਸਤਿਗੁਰ ਨੇ ਥੋੜੀ ਜਿਹੀ ਹੋਰ ਕਿਰਪਾ ਕਰਨੀ। 5-7 ਮਿੰਟ ਕੋਲ ਬਹਿ ਕੇ ਹਾਜ਼ਰੀ ਭਰੀਏ, ਸਤਿਗੁਰ ਨੇ ਥੋੜੀ ਜਿਹੀ ਹੋਰ ਕਿਰਪਾ ਕਰਨੀ। ਸਤਿਗੁਰ ਦੀ ਬਾਣੀ ਨੂੰ ਸੁਣੀਏ, ਜੇ ਪੜ੍ਹ ਸਕਦੇ ਆ ਪੜ੍ਹੀਏ, ਸਤਿਗੁਰ ਨੇ ਹੋਰ ਕਿਰਪਾ ਕਰਨੀ। ਸਤਿਗੁਰ ਦੀ ਬਾਣੀ ਦੇ ਸ਼ਬਦਾਂ ਨੂੰ ਅਰਥਾਂ ਸਮੇਤ ਵਿਚਾਰ ਲਈਏ, ਸਤਿਗੁਰ ਨੇ ਹੋਰ ਕਿਰਪਾ ਕਰਨੀ। ਉਹਨਾਂ ਸ਼ਬਦਾਂ ਨੂੰ, ਬਚਨਾਂ ਨੂੰ ਯਾਦ ਰੱਖ ਲਈਏ, ਮਨ ਵਿੱਚ ਯਾਦ, ਸਤਿਗੁਰ ਨੇ ਹੋਰ ਕਿਰਪਾ ਕਰਨੀ। ਤੇ ਜੇਕਰ ਕੋਈ ਸਤਿਗੁਰ ਜੀ ਦੇ ਯਾਦ ਕੀਤੇ ਹੋਏ ਬਚਨ ਨੂੰ ਜ਼ਿੰਦਗੀ 'ਚ ਕਮਾ ਲੇ, ਸਭ ਤੋਂ ਟੌਪ ਗੱਲ ਕਹਿਣ ਲੱਗਿਆ, ਬਿਲਕੁਲ ਅਖੀਰਲੀ ਗੱਲ। ਫਿਰ ਮਹਾਰਾਜ ਕਹਿੰਦੇ ਜੇ ਕੋ ਬਚਨ ਕਮਾਵੈ ਸੰਤਨ ਕਾ। ਆ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਭ ਤੋਂ ਵੱਡੇ ਸੰਤ ਨੇ ਪਿਆਰਿਓ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸਭ ਤੋਂ ਵੱਡੇ ਸੰਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਜੇ ਕੋ ਬਚਨ ਕਮਾਵੈ ਸੰਤਨ ਕਾ, ਤੇ ਫਿਰ ਮਹਾਰਾਜ ਕਹਿੰਦੇ ਕੀ ਮਿਲਦਾ? ਸੋ ਗੁਰ ਪ੍ਰਸਾਦੀ ਤਰੀਐ। ਫਿਰ ਸੰਗਤ ਜੀ ਉਹਦੇ ਮਨੁੱਖਾ ਜਨਮ ਦਾ ਉਧਾਰ ਹੋ ਜਾਂਦਾ ਹੈ। ਇਸ ਕਰਕੇ ਜਿਵੇਂ ਪੰਜਾਬੀ ਦੀ ਕਹਾਵਤ ਨਹੀਂ ਵੀ ਜਿੰਨਾ ਗੁੜ ਪਾਵਾਂਗੇ ਓਨਾ ਮਿੱਠਾ। ਇਹ ਤਾਂ ਨਹੀਂ ਵੀ ਜੇ ਥੋੜਾ ਗੁੜ ਪਾਇਆ ਵੀ ਬਿਲਕੁਲ ਹੀ ਮਿੱਠਾ ਹੈ ਨਹੀਂ, ਵੀ ਥੋੜਾ ਤਾਂ ਜੇ ਗੁੜ ਥੋੜਾ ਤੇ ਮਿੱਠਾ ਥੋੜਾ, ਜੇ ਗੁੜ ਵੱਧ ਪਾਵਾਂਗੇ ਮਿੱਠਾ ਵੱਧ। ਮਤਲਬ ਜਿੰਨੀ ਕਮਾਈ ਘੱਟ ਹੋਏਗੀ ਓਨੀ ਕਿਰਪਾ ਘੱਟ ਹੋਏਗੀ, ਜਿੰਨੀ ਕਮਾਈ ਵੱਧ ਹੋ ਜਾਏਗੀ ਓਨੀ ਕਿਰਪਾ ਵੱਧ ਹੋ ਜਾਏਗੀ। ਤੋ ਆਪ ਜੀ ਸਰਬੱਤ ਸੰਗਤਾਂ ਦੇ ਚਰਨਾਂ ਵਿੱਚ ਸਿਨਿਮਰ ਬੇਨਤੀਆਂ ਭਾਈ ਕਿ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ, ਵਹਿਮਾਂ ਭਰਮਾਂ ਪਖੰਡਾਂ ਨੂੰ, ਧਾਗਿਆਂ ਨੂੰ, ਤਵੀਤਾਂ ਨੂੰ ਛੱਡ ਕੇ ਸੰਗਤ ਜੀ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਧਾਰਨੀ ਬਣੋ। ਆਓ ਸਾਧ ਸੰਗਤ ਜੀ, ਸਭ ਤੋਂ ਵੱਡਾ ਮੰਤਰ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ। ਸਾਰੇ ਮੰਤਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਅੱਗੇ ਫੇਲ ਨੇ, ਸਾਰੇ ਧਾਗੇ, ਸਾਰੇ ਤਵੀਤ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਾਹਿਗੁਰੂ ਸਿਮਰਨ ਦੇ ਅੱਗੇ ਖਤਮ ਨੇ ਪਿਆਰਿਓ। ਇਸ ਕਰਕੇ ਆਪਣੇ ਘਰਾਂ ਦੇ ਵਿੱਚ ਬਾਣੀ ਦੇ ਪ੍ਰਕਾਸ਼ ਕਰੋ। ਸਵੇਰ ਸ਼ਾਮ ਵਾਹਿਗੁਰੂ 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 ਗੁਰਮੰਤਰ ਨਾਲ ਜੁੜੋ। ਹੋਈਆਂ ਤਮਾਮ ਭੁੱਲਾਂ ਦੀ ਖਿਮਾ। ਭਗਤ ਰਵਿਦਾਸ ਜੀ ਮਹਾਰਾਜ ਪ੍ਰਬੰਧਕ ਕਮੇਟੀ, ਬੀਬੀਆਂ ਭੈਣਾਂ ਮਾਈਆਂ ਦੀ ਕਮੇਟੀ ਇੱਥੇ ਬਣੀ ਆ, ਜੋ ਮੈਨੂੰ ਬਾਬਾ ਜੀ ਨੇ ਦੱਸਿਆ, ਨਗਰ ਕਲੀਪੁਰ ਤੋਂ। ਆਪ ਜੀ ਸਰਬੱਤ ਸਾਰੀ ਸੰਗਤ ਨੇ ਮਿਲ ਕੇ ਉਹਨਾਂ ਸਤਪੁਰਸ਼ਾਂ ਦਾ ਜਨਮ ਦਿਨ ਮਨਾਇਆ ਪਿਆਰਿਓ। ਆਓ ਆਪਾਂ ਰਵਿਦਾਸ ਮਹਾਰਾਜ ਦੀ ਯਾਦ ਵਿੱਚ ਇੱਕ ਧਾਰਨਾ ਫਿਰ ਆਨੰਦ ਸਾਹਿਬ ਪੜ੍ਹ ਕੇ ਸਮਾਪਤੀ ਕਰੀਏ।
ਸਤਿਪੁਰਸ਼ਾਂ ਦੀਆਂ ਯਾਦਾਂ ਦੇ ਵਿੱਚ ਜਿਹੜੀ ਬੰਦਗੀ ਵਾਲੇ ਹੁੰਦੇ ਆ ਨਾ, ਸਿਮਰਨ ਭਜਨ ਵਾਲੇ, ਜਨਨੀ ਜਨੈ ਤਾਂ ਭਗਤ ਜਨ, ਕੈ ਦਾਤਾ ਕੈ ਸੂਰ, ਨਹੀਂ ਤਾਂ ਜਨਨੀ ਬਾਂਝ ਰਹੇ ਕਾਹੇ ਗਵਾਵੈ ਨੂਰ। ਆਮ ਦੁਨਿਆਵੀ ਲੋਕ ਕਹਿੰਦੇ ਤਿੰਨੇ ਜੱਗ ਜਿਉਂਦੇ ਨੇ, ਦਾਤਾ ਤੇ ਭਗਤ ਸੂਰਮਾ। ਰਵਿਦਾਸ ਮਹਾਰਾਜ ਦੀ ਯਾਦ ਵਿੱਚ ਅੱਜ ਜਗਤ ਵਿੱਚ ਮੇਲੇ ਆ ਪਿਆਰਿਓ। ਸਤਿਪੁਰਸ਼ਾਂ ਦੀਆਂ ਯਾਦਾਂ ਦੇ ਵਿੱਚ ਸਦਾ ਮੇਲੇ ਲੱਗਦੇ ਰਹਿੰਦੇ ਨੇ। ਸਤਿਪੁਰਸ਼ਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਲੱਗਦੇ ਰਹਿੰਦੇ ਨੇ।
ਉਹ ਸਤਿਪੁਰਸ਼ਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਲੱਗਦੇ ਰਹਿੰਦੇ ਨੇ। ਸਤਿਪੁਰਸ਼ਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਲੱਗਦੇ ਰਹਿੰਦੇ ਨੇ। ਸਤਿਪੁਰਸ਼ਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਲੱਗਦੇ ਰਹਿੰਦੇ ਨੇ। ਸਤਿਪੁਰਸ਼ਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਲੱਗਦੇ ਰਹਿੰਦੇ ਨੇ।
ਸਤਿਪੁਰਸ਼ਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਲੱਗਦੇ ਰਹਿੰਦੇ ਨੇ। ਸਤਿਪੁਰਸ਼ਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਲੱਗਦੇ ਰਹਿੰਦੇ ਨੇ।
ਸਤਿਪੁਰਸ਼ਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਲੱਗਦੇ ਰਹਿੰਦੇ ਨੇ। ਸਤਿਪੁਰਸ਼ਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਲੱਗਦੇ ਰਹਿੰਦੇ ਨੇ। ਸਤਿਪੁਰਸ਼ਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਲੱਗਦੇ ਰਹਿੰਦੇ ਨੇ। ਸਤਿਪੁਰਸ਼ਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਲੱਗਦੇ ਰਹਿੰਦੇ ਨੇ।
ਆਓ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਸੰਗਤ ਸਤਿਗੁਰੂ ਜੀ ਬਖਸ਼ਣ ਯੋਗ ਹਨ। ਮਿਲ ਕੇ ਆਨੰਦ ਸਾਹਿਬ ਵਿੱਚ ਸਾਰੀ ਸੰਗਤ ਬੋਲੋ ਜੀ। ਅਰਦਾਸ ਬੇਨਤੀ, ਹੁਕਮਨਾਮੇ, ਸਤਿਗੁਰੂ ਜੀ ਦੀ ਕੜਾਹ ਪ੍ਰਸ਼ਾਦ ਦੀ ਦੇਗ, ਫਿਰ ਸੰਪੂਰਨਤਾ ਸਮਾਪਤੀ ਸਾਰੀ। ਸਰਬੱਤ ਸੰਗਤ ਜਿੰਨੀ ਇੱਥੋਂ ਦੀ ਪ੍ਰਬੰਧਕ ਕਮੇਟੀ ਹੈ, ਜਿੰਨੇ ਵੀ ਸੱਜਣ ਹਨ, ਮਾਈ ਭਾਈ ਸਾਰੇ, ਸਾਰਿਆਂ ਦਾ ਬੜਾ ਧੰਨਵਾਦ। ਤੁਸੀਂ ਆਪਣੇ ਪੁਰਖਿਆਂ ਦਾ ਜਨਮ ਦਿਨ ਮਨਾਇਆ, ਉਹਨਾਂ ਦੀਆਂ ਯਾਦਾਂ ਤਾਜ਼ਾ ਕੀਤੀਆਂ ਪਿਆਰਿਓ, ਤੁਸੀਂ ਵਧਾਈ ਦੇ ਸਾਰੇ ਪਾਤਰ ਹੋ। ਸਤਿਕਾਰਯੋਗ ਬਾਬਾ ਜੀ, ਉਹਨਾਂ ਦਾ ਬੜਾ ਧੰਨਵਾਦ, ਔਰ ਜਿਨ੍ਹਾਂ ਦੀ ਬਦੌਲਤ ਮੈਂ ਆਪ ਜੀ ਸੰਗਤ ਦੇ ਦਰਸ਼ਨ ਕਰ ਰਿਹਾ ਵਾ। ਕੋਟ ਕੋਟ ਸ਼ੁਕਰਾਨਾ ਗਰੀਬ ਨਿਵਾਜ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦਾ। ਵਾਹਿਗੁਰੂ ਜੀ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਇ, ਸਤਿਗੁਰੂ ਮੈਂ ਪਾਇਆ।
ਗੁਰ ਤਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਆਵੋ ਤਾ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਸਦਾ ਰਹੋ ਹਰ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ।
ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ।
ਘਰ ਤਾਂ ਤੇਰੇ ਸਭ ਕਿਛ ਹੈ ਜਿਸ ਦੇਹਿ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਬਾਜੇ ਸ਼ਬਦ ਘਨੇਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ। ਸਾਚਾ ਨਾਮ
ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ।
ਕਰ ਸੰਤ ਸੁਖ ਮਨ ਆਏ ਵਸਿਆ ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਵਿਟੋ ਜਿਸ ਦੀਆਂ ਇਹ ਵਡਿਆਈਆਂ।
ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ। ਸਾਚਾ ਨਾਮ
ਮੇਰਾ ਆਧਾਰੋ ਬਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ।
ਘਰ ਸੁਭਾਗੈ ਸ਼ਬਦ ਬਾਜੇ ਕਲਾ ਜਿਤ ਕਰ ਧਾਰੀਆ।
ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਤੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੈ ਲਾਗੇ।
ਕਹਿ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ ਵਾਜੇ।
ਅਨੰਦ ਸੁਨੋ ਬੜ ਭਾਗੀ ਹੋ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ
ਤੂਰੇ। ਸ਼ਲੋਕ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ
ਮਹਤ,
ਦਿਵਸ ਰਾਤ ਦੁਇ ਦਾਈ ਦਾਇਆ ਖੇਲੈ
ਸਗਲ ਜਗਤ।
ਚੰਗਿਆਈਆ ਬੁਰਿਆਈਆ ਵਾਚੈ ਧਰਮ
ਹਦੂਰ।
ਕਰਮੀ ਆਪੋ ਆਪਣੀ ਕੇ
ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸ਼ਕਤ
ਕਾਲ।
ਨਾਨਕ ਤੇ ਮੁਖ ਉਜਲੇ ਕੇਤੀ
ਛੁੱਟੀ ਨਾਲ।
ਨਾਨਕ ਤੇ ਮੁਖ ਉਜਲੇ ਕੇਤੀ
ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।